ਭਾਖੜਾ ਦੇ ਬਾਰੇ, ਜੋ ਡੈਮ ਦੇ ਬਾਰੇ ਲੇਟੈਸਟ ਅਪਡੇਟ ਇਹ ਹੈ ਕਿ ਲਗਾਤਾਰ ਹੁਣ ਇੱਥੇ ਵੀ ਬਰਸਾਤ ਹੋਣ ਲੱਗੀ ਹੈ, ਹੇਠਾਂ ਵੀ ਤੇ ਉੱਤੇ ਹਿਮਾਚਲ ਦੇ ਇਲਾਕਿਆਂ 'ਚ ਬਰਸਾਤ ਹੋ ਰਹੀ ਹੈ ਤੇ ਡੈਮ ਦਾ ਲੈਵਲ ਆਲਰੇਡੀ 1679 ਹੋ ਚੁੱਕਿਆ, 1679.05, ਤੇ ਖਤਰੇ ਦਾ ਨਿਸ਼ਾਨ 1680 ਹੈ, 1 ਫੁੱਟ ਤੋਂ ਘੱਟ ਰਹਿ ਚੁੱਕਿਆ। ਤੇ ਅਗਲੇ ਵੀ 6 ਤਰੀਕ ਨੂੰ ਫਿਰ ਬਰਸਾਤ ਦੱਸੀ ਹੈ। ਇਸ ਨੂੰ ਦੇਖਦੇ ਤਾਂ ਕਿ ਕੋਈ ਵੱਡਾ ਖਤਰਾ ਜਿਵੇਂ ਪੌਂਗ ਡੈਮ 'ਚ ਉਹ ਨਾ ਬਣੇ, ਇਹ ਫੈਸਲਾ ਕੀਤਾ ਗਿਆ ਤੇ 10,000 ਕਿਊਸਿਕ ਜਿਹੜਾ ਪਾਣੀ ਹੈ ਹੋਰ ਛੱਡਿਆ ਜਾਊਗਾ। 75,000 ਤਾਂ ਆਲਰੇਡੀ ਚੱਲ ਰਿਹਾ ਹੈ ਇਸ ਵਕਤ ਤੱਕ। 10,000 ਕਿਊਸਿਕ, 10,000 ਕਿਊਸਿਕ ਦਾ ਭਾਵ ਇਹ ਹੈ ਕਿ ਦਰਿਆ ਦੇ ਵਿੱਚ 6 ਤੋਂ 7 ਇੰਚ ਪਾਣੀ ਜਿਹੜਾ ਹੈ ਹੋਰ ਵਧੂਗਾ। ਜਿੱਥੇ ਕਿਤੇ ਦਰਿਆ ਤੰਗ ਹੁੰਦਾ, ਉੱਥੇ 1 ਫੁੱਟ ਪਾਣੀ ਹੋਰ ਵਧੂਗਾ। ਇਹ ਵੀ ਜਿਹੜਾ 10,000 ਕਿਊਸਿਕ ਹੈ, ਫੇਜ਼ਡ ਮੈਨਰ 'ਚ ਛੱਡਿਆ ਜਾਊਗਾ। ਤਕਰੀਬਨ 1:30 2 ਵਜੇ ਪਹਿਲਾਂ 3000 ਕਿਊਸਿਕ, ਉਸ ਤੋਂ ਬਾਅਦ 2:30 ਵਜੇ, ਫਿਰ 3 ਵਜੇ। ਤੇ ਸਾਡੇ ਇਲਾਕੇ ਦੇ ਵਿੱਚ ਜਿਹੜੇ ਹੈ ਤਕਰੀਬਨ ਆਪਾਂ ਕਹਿ ਸਕਦੇ 3, 3:30 ਵਜੇ ਤੱਕ ਪਾਣੀ, ਫਿਰ ਅਨੰਦਪੁਰ ਸਾਹਿਬ 4 ਵਜੇ ਤੱਕ ਤੇ ਜਿਹੜਾ ਕੀਰਤਪੁਰ ਸਾਹਿਬ ਦੇ ਸਾਡੇ ਪਿੰਡ ਹੈ ਚੰਦਪੁਰ, ਗਜਪੁਰ, ਬੇਲਾ, ਉੱਥੇ 4:30 ਵਜੇ ਤੱਕ ਇਹ ਪਾਣੀ ਪਹੁੰਚੂਗਾ। ਮੇਰੀ ਸਭ ਨੂੰ ਬੇਨਤੀ ਹੈ, ਜਿਹੜੇ ਸਾਡੇ ਦਰਿਆ ਵਾਲੇ ਪਿੰਡ ਨੇ, ਖਾਸ ਕਰਕੇ ਮੋਜੋਵਾਲ, ਬੇਲਾ, ਧਿਆਨੀ, ਕਲਿੱਤਰਾਂ, ਹੇਠਲਾ ਦਬਖੇੜਾ, ਪਲਾਸੀ, ਸਿੰਘਪੁਰਾ, ਭਨਾਮ, ਭਲਾਨ, ਸਾਡੇ ਬੇਲੇ, ਖਾਸ ਕਰਕੇ ਬੇਲਿਆਂ ਲਈ ਆਲਰੇਡੀ ਕਨੈਕਟੀਵਿਟੀ ਜਿਹੜੀ ਹੈ ਉਹ ਟੁੱਟੀ ਹੋਈ ਹੈ ਤੇ ਆਪਾਂ ਪ੍ਰਸ਼ਾਸਨ ਦੇ ਵੱਲੋਂ ਸਾਡੀਆਂ ਟੀਮਾਂ ਜਿਹੜੀਆਂ ਹੁਣ ਫੀਲਡ 'ਚ ਜਾ ਰਹੀਆਂ, ਆਪਾਂ ਇਵੈਕੂਏਟ ਕਰੀਏ। ਸਾਡੀ ਐਨਡੀਆਰਐਫ ਦੀਆਂ ਕਿਸ਼ਤੀਆਂ ਲੱਗੀਆਂ ਹੋਈਆਂ, ਜਿੰਨੇ ਵੀ ਆਪਾਂ ਸੁਰੱਖਿਅਤ ਥਾਵਾਂ ਤੇ ਆ ਜਾਈਏ। ਤੁਸੀਂ ਸਾਡੇ ਨਾਲੋਂ ਵੱਧ ਜਾਣਦੇ ਹੋ, ਹਰਸਾ ਬੇਲਾ ਬੜੇ ਜਿਹੜੇ ਹਾਲਾਤ ਉਹ ਨਾਜ਼ੁਕ ਬਣੇ ਹੋਏ ਆ, ਉੱਥੇ ਵੀ ਗੱਲ ਚੱਲ ਰਹੀ ਹੈ। ਜਿਹੜੇ ਜਿਹੜੇ ਸ਼ਖਸ ਆਪਣੇ ਸੁਰੱਖਿਅਤ ਥਾਵਾਂ ਤੇ ਆ ਸਕਦੇ ਆ ਜਾਣ, ਇੱਕ ਦੋ ਦਿਨ ਦੀ ਗੱਲ ਹੈ, ਥੋੜ੍ਹਾ ਡੈਮ ਖਾਲੀ ਹੋ ਜਾਊਗਾ ਤਾਂ ਆਪਾਂ ਜਿਹੜਾ ਹੈ ਪਾਣੀ ਦਾ ਲੈਵਲ ਘਟਾ ਦਾਂਗੇ। ਇਸ ਲਈ ਕਰ ਰਹੇ ਹਾਂ, ਇਹ ਪਾਣੀ ਛੱਡਣਾ ਇਸ ਲਈ ਜ਼ਰੂਰੀ ਹੈ ਤਾਂ ਕਿ ਕੋਈ ਵੱਡਾ ਹਾਦਸਾ ਨਾ ਹੋ ਜਾਵੇ, ਜਿਵੇਂ ਪੌਂਗ ਡੈਮ 'ਚ ਉੱਥੇ ਹੋਇਆ, ਬਾਕੀ ਪੰਜਾਬ ਦੇ ਹਾਲਾਤ ਹੈ।